ਇਤਿਹਾਸ ਗਵਾਹ ਹੈ ਕਿ ਇੱਕ ਮੁਸਲਮਾਨ ਔਰਤ ਨੇ ਜਦੋਂ ਰਾਜ ਕੀਤਾ ਹੈ ਤਾਂ ਕਿਵੇਂ ਕੀਤਾ ਹੈ। ਦਿੱਲੀ ਦੇ ਤਖਤ ਤੇ ਇੱਕ ਵਾਰ ਰਜ਼ੀਆ ਸੁਲਤਾਨ ਨਾਂ ਦੀ ਮੁਸਲਮਾਨ ਔਰਤ ਨੇ ਤਖਤ ਤੇ ਬੈਠ ਕੇ ਅਜਿਹੇ ਸ਼ਾਨਦਾਰ ਫੈਸਲੇ ਕੀਤੇ ਕਿ ਦੁਨੀਆ ਵੇਖਦੀ ਹੀ ਰਹਿ ਗਈ। ਤੇ ਹੁਣ ਇੱਕ ਹੋਰ ਰਜ਼ੀਆ ਮੰਤਰੀ ਬਣੀ ਹੈ। ਦਿੱਲੀ ਦੇ ਤਖਤ ਤੇ ਤਾਂ ਨਹੀਂ, ਪਰ punjab ਦੀ ਵਜ਼ਾਰਤ ਦਾ ਅਹਿਮ ਹਿੱਸਾ ਤਾਂ ਜ਼ਰੂਰ ਹੈ। ਜੀ ਹਾਂ, ਮਲੇਰਕੋਟਲਾ ਤੋਂ ਅਕਾਲੀ ਭਾਜਪਾ ਦੇ ਮੁਹੰਮਦ ਓਵੈਸ ਨੂੰ ਬਾਰਾਂ ਹਜ਼ਾਰ ਸੱਤ ਸੌ ਦੋ ਵੋਟਾਂ ਦੇ ਫਰਕ ਨਾਲ ਹਰਾ ਕੇ ਰਜ਼ੀਆ ਸੁਲਤਾਨ ਨੇ punjab ਦੀ ਨਵੀਂ ਬਣੀ ਸਰਕਾਰ 'ਚ ਅਹਿਮ ਜਗ੍ਹਾ ਬਣਾ ਲਈ ਹੈ ਤੇ punjab ਦੀ ਪਹਿਲੀ ਮਹਿਲਾ ਮੁਸਲਮਾਨ ਮੰਤਰੀ ਬਣਨ ਦਾ ਮਾਣ ਰਜ਼ੀਆ ਸੁਲਤਾਨਾ ਨੂੰ ਹਾਸਲ ਹੋਇਆ ਹੈ। ਇਸ ਵਿੱਚ ਇੱਕ ਹੈਰਾਨ ਕਰਨ ਵਾਲੀ ਤੇ ਮਾਣ ਕਰਨ ਵਾਲੀ ਗੱਲ ਵੀ ਇਹ ਹੈ ਕਿ ਉੱਤਰ ਪ੍ਰਦੇਸ਼ ਨੂੰ ਵੱਧ ਮੁਸਲਮਾਨ ਜਨਸੰਖਿਆ ਦਾ ਗੜ੍ਹ ਮੰਨਿਆ ਜਾਂਦਾ ਹੈ, ਉੱਥੇ ਵੀ ਅਜੇ ਤੱਕ ਕੋਈ ਮੁਸਲਮਾਨ ਮਹਿਲਾ ਮੰਤਰੀ ਨਹੀਂ ਹੈ। ਪਰ punjab ਦੇ ਵਿੱਚ ਮੁਸਲਮਾਨ ਔਰਤ ਨੂੰ ਮੰਤਰੀ ਬਣਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਜ਼ਾਹਰ ਕਰ ਦਿੱਤਾ ਹੈ ਕਿ ਉਹ ਹਰ ਧਰਮ ਨੂੰ ਨਾਲ ਲੈ ਕੇ ਚੱਲਣ 'ਚ ਯਕੀਨ ਰੱਖਦੇ ਨੇ। ਦਰਅਸਲ ਰਜ਼ੀਆ ਸੁਲਤਾਨਾ ਆਈਪੀਐਸ ਡੀਜੀਪੀ ਮੁਹੰਮਦ ਮੁਸਤਫਾ ਦੀ ਪਤਨੀ ਹੈ ਤੇ ਤੀਜੀ ਵਾਰ ਚੋਣ ਜਿੱਤੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਬਾਰਾਂ 'ਚ ਉਹ ਚੋਣ ਜਿੱਤ ਚੁੱਕੀ ਹੈ। ਇਹੀ ਨਹੀਂ, ਮਲੇਰਕੋਟਲਾ ਹਲਕੇ ਤੋਂ ਮੁਸਲਮਾਨ ਆਬਾਦੀ ਦੀ ਅਗਵਾਈ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਪੰਦਰਾਂ ਸਾਲ ਬਾਅਦ ਕੋਈ ਮੁਸਲਮਾਨ ਆਗੂ ਮੰਤਰੀ ਬਣਿਆ। ਸੋ ਕੈਪਟਨ ਸਾਹਿਬ ਨੇ ਤਾਂ punjab ਨੂੰ ਪਹਿਲੀ ਮੁਸਲਮਾਨ ਔਰਤ ਮੰਤਰੀ ਦੇ ਕੇ ਆਪਣਾ ਫਰਜ਼ ਅਦਾ ਕਰ ਦਿੱਤਾ ਹੈ। ਹੁਣ ਵੇਖਣਾ ਇਹ ਹੈ ਕਿ ਰਜ਼ੀਆ ਸੁਲਤਾਨਾ ਨੂੰ ਜੋ ਅਹਿਮ ਪੀਡਬਲਯੂਡੀ, ਸਮਾਜਿਕ ਸੁਰੱਖਿਆ ਤੇ ਬਾਲ ਤੇ ਇਸਤਰੀ ਭਲਾਈ ਦੇ ਵਿਭਾਗ ਮਿਲੇ ਨੇ, ਉਹ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾਉਂਦੀ ਹੈ। Bureau report, Spokesman T V.